ਤਾਂ ਸਾਰੇ ਮੇਰੇ ਯਾਰੋ, ਅੱਜ ਆਪਾਂ ਚਿਕਨੋ ਚਿਕਨੀ ਹੋ ਰੱਖੇ ਆ।
ਬੱਦੋ ਬੱਦੀ, ਬੱਦੋ ਬੱਦੀ। ਚੱਕ ਦੇ ਫੱਟੇ ਦੋਨਾਂ ਨੂੰ, ਚਿੱਤ ਕਰ ਦੇ। ਆ ਗਿਆ ਵੀ ਇੱਕ ਹੋਰ ਆ ਚੱਕ। ਓ ਮੱਛੀ ਪਹਿਲਵਾਨ ਆ ਗਿਆ, ਮੱਛੀ ਪਹਿਲਵਾਨ। ਆਹ ਕਰਦਾ ਦੇਖੋ, ਮਾਰਦਾ ਡੀਂਗਾਂ। ਉਹ ਕੱਪੜੇ ਵੀ ਨੇ ਇੱਧਰ।
ਤਾਂ ਸਾਰੇ ਮੇਰੇ ਯਾਰੋ, ਅੱਜ ਆਪਾਂ ਚਿਕਨੋ ਚਿਕਨੀ ਹੋ ਰੱਖੇ ਆ। ਚਵੱਚੇ 'ਚ ਵੀ ਵੜਨਾ, ਕਬੱਡੀ ਵੀ ਖੇਲਣੀ ਆ। ਹੁਣ ਸਭ ਤੋਂ ਪਹਿਲਾਂ ਇਹਨੂੰ ਡੁਬੋ ਕੇ ਦਿਖਾਉਂਦੇ ਆ।
ਚਲੋ, ਇੱਕ ਮੈਚ ਹੋ ਜਾਏ ਤੁਹਾਡਾ।
ਨਹੀਂ, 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 ਇਹ ਨੋ ਮਾਰਦਾ।
ਉਹ ਨਹੀਂ, ਇੱਕ ਮੈਚ ਹੋ ਜਾਏ, ਕੋਈ ਨਹੀਂ। ਇੱਕ ਹੋ ਗਿਆ ਮੈਚ।
ਰੈਸਲਿੰਗ ਹੋਣ ਲੱਗੀ ਆ।
1, 2, 3, ਸਟਾਰਟ।
ਨਾਰਮਲ ਆ।
ਚਲੋ, 1, 2, 3।
ਨਾਰਮਲ ਮਤਲਬ ਨਾਰਮਲ ਆ।
ਭੱਜ ਲੈ, ਫੜ ਲੈ ਬਈ। ਬਈ ਜ਼ਿਆਦਾ ਦੂਰ ਨਹੀਂ ਜਾਣਾ, ਆ ਜਾ, ਆ ਜਾ। ਪਿੱਠ ਲਾਣੀ ਹੈ, ਪਿੱਠ। ਮਿਸ਼ੂ, ਤੇਰੀ ਪਿੱਠ ਲਾਤੀ, ਤੂੰ ਵੀ ਲਾ। 3 ਪੁਆਇੰਟ ਹੈ, ਆ ਜਾਓ। ਬੱਦੋ ਬੱਦੀ, ਬੱਦੋ ਬੱਦੀ। ਮਿਸ਼ੂ ਬੇਇੱਜ਼ਤੀ ਹੋ ਗਈ, ਦੋ ਵਾਰੀ ਪਿੱਠ ਲੱਗ ਗਈ। ਹੁਣ ਤਾਂ ਲਵਾ ਕੇ ਰੁਕ ਜਾ, ਖੜਾ ਹੋ ਜਾਂਦੇ ਬਈ।
ਖੜਾ ਹੋ ਜਾਂਦੇ।
ਕੈਂਚੀ ਪਾ ਦੇ, ਪਾ ਦੇ ਕੈਂਚੀ, ਕੈਂਚੀ ਪਾ। ਵੱਟ ਤੋਂ ਪਰਾਂ ਹੋ ਜਾਓ ਬਈ। ਲੱਗੀ, ਲੱਗੀ ਪਿੱਠ। ਖੜਾ ਹੋ ਜਾ, ਖੜਾ ਹੋ ਜਾ। ਸਮੈਕ। ਲੱਗੀ। सहज भी इस गेम का विनर है। या दिखा शक्ल।
ਭਾਈ, ਮੇਰਾ ਭਾਈ ਵੀ ਆ ਰਿਹਾ ਭੱਜਿਆ ਭੱਜਿਆ। ਓਏ ਬਸ ਓਏ।
ਓਏ, ਉਹ ਆਊਗਾ, ਉਹਨੂੰ ਆਂਦੇ ਸਾਰ ਢਾਹ ਲਿਓ। ਉੱਥੇ ਚੱਲ ਜਾਓ ਅੰਦਰ, ਉਹ ਅੰਦਰ ਚੱਲ ਜਾਓ ਚਿੱਕੜ 'ਚ। ਉਹ ਆਊਗਾ, ਤੁਸੀਂ ਦੋਨੋਂ ਢਾਹ ਲਿਓ। ਓਏ, ਬੋਲਿਓ ਨਾ, ਦੋਨੋਂ ਜਣੇ ਢਾਹ ਲਿਓ ਉਹਨੂੰ। ਜਲਦੀ ਜਾ ਮਿਸ਼ੂ, ਮਿਸ਼ੂ। ਆਦੀ ਆ ਭੱਜ ਗਏ ਪਾਣੀ ਦੇ ਵਿੱਚ ਦੀ, ਆ ਜਾ। ਆ ਜਾ ਵੀ ਮੇਰਾ ਸ਼ੇਰ, ਆ ਗਿਆ ਇੱਕ ਗੱਭਰੂ ਜਵਾਨ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡੇ? ਉਹ ਗਿਰ ਗਿਆ ਤੂੰ। ਉਹ ਗੱਭਰੂ ਰੈਸਲਰ ਮੇਨ ਬੁੱਕਰ ਟੀ।
अब दिखाते हैं।
ਚੱਕ ਦੇ ਫੱਟੇ, ਪਾ ਦੇ ਸਮੈਕਾਂ। ਆ ਗਿਆ ਅਸਲੀ ਪਲੇਅਰ। ਕਹਿੰਦੇ ਮੁੰਡੇ ਨੂੰ ਪਾਕੂ ਪਹਿਲਵਾਨ ਕਹਿੰਦੇ ਆ। ਚੱਕ ਦੇ ਫੱਟੇ ਦੋਨਾਂ ਨੂੰ, ਚਿੱਤ ਕਰ ਦੇ। ਚੱਕ ਦੇ, ਚਿੱਤ ਕਰ ਦੇ ਦੋਵਾਂ ਨੂੰ।
ਆ ਗਿਆ ਵੀ ਇੱਕ ਹੋਰ ਚੱਕ। ਉਹ ਮੱਛੀ ਪਹਿਲਵਾਨ ਆ ਗਿਆ, ਮੱਛੀ ਪਹਿਲਵਾਨ। ਆਹ ਕਰਦਾ ਦੇਖੋ, ਮਾਰਦਾ ਡੀਂਗਾਂ। ਚੱਕ। ਜਾ ਓਏ। ਪਾ ਦੇ ਰੇਡ, ਪਾ ਦੇ, ਮੱਛੀ ਪਹਿਲਵਾਨ ਆ ਗਿਆ। ਕਹਿੰਦੇ ਮੁੰਡਾ ਮੱਛੀ ਵਾਂਗੂ ਤੈਰਦਾ। ਚੱਕ ਦੇ ਸਹਿਜ, ਸਹਿਜ। ਉਹ ਭਾਗੂ ਪਹਿਲਵਾਨ। ਆ ਲੈ। ਆ ਗਈ ਕਬੱਡੀ। ਕੈਂਚੀ ਮਾਰ, ਮਾਰ ਕੈਂਚੀ। ਜੋ ਸਮੈਕ। ਉਹ WWE summer slam. ਓਏ ਕੀ ਮੀਸ਼ੂ ਵਿਨਰ। ਰੈਡੀ।
ਭਾਈ ਜੀ ਤੇ ਜਾਣਾ ਹੀ ਬੜਾ ਸੀ। ਭਾਈ ਜੀ ਤੇ ਜਾਣਾ ਹੀ ਬੜਾ ਸੀ। ਭਾਈ ਜੀ, ਵੀਡੀਓ ਬੰਦ। ਹੁਣ ਮੈਂ ਮਾਰੂੰਗਾ।
<laughs>
ਵੀਡੀਓ ਦੇ, ਵੀਡੀਓ ਦੇਖ।
ਕਿੱਥੇ ਦਿਖਦਾ ਹੈ? ਬਸ। ਚੱਲ ਚਵੱਚਾ, ਆ ਜਾ ਬਈ। ਚਲੋ ਇੱਕ ਇੱਕ ਆ ਜਾਓ, ਆ ਜਾਓ।
ਬਾਹਰ ਆ ਜਾਊਂਗਾ, ਆ ਜਾ ਇੱਧਰ।
ਆ ਜਾਓ, ਆ ਜਾਓ। ਹਾਂ, ਇੱਕੋ ਵਾਰ ਨੱਕ ਬੰਦ ਕਰਕੇ ਆ ਜਾ। ਹਾਂ, ਚੱਲ।
ਜਲਦੀ ਮਾਰ।
ਇਹਦੀਆਂ ਸ਼ਰਤਾਂ ਹੀ ਬੜੀਆਂ ਨੇ।
ਮੋਟਰ ਬੰਦ ਕਰਨੀ ਹੈ, ਜਲਦੀ ਮਾਰ।
ਡੁਬਕੀ ਦੇਖ ਲਓ ਮੁੰਡੇ ਦੀ। ਇਹ ਕੀ?
ਆ ਜਾ, ਨੱਕ ਬੰਦ ਕਰ।
ਉਹ ਦੋ ਵਾਰੀ, ਦੋ ਵਾਰੀ ਕਰਾਂਗੇ। ਦੋ ਵਾਰੀ ਕਰਾਂਗੇ।
ਕਰ ਲੈ ਨੱਕ ਬੰਦ। ਨੱਕ ਬੰਦ ਕਰ ਲੈ।
ਚੱਲ ਆਦਿ।
ਕਿਹੜਾ ਰਹਿ ਗਿਆ? ਆ ਜਾ।
ਆਦਿ, ਆਦਿ, ਆਇਓ, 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 ਆਇਓ।
ਆਦਿ, ਉਧਰ ਹੋ ਜਾਓ।
ਤੇਰੇ ਮੂੰਹ ਤੇ ਲੱਤਾਂ।
ਆਦਿ, ਸਮੈਕ ਪਾਣੀ ਹੈ, ਸਮੈਕ ਰੈਸਲਮੇਨੀਆ।
ਜ਼ੋਰ ਕੇ ਨਾ ਕਰੋ ਮੈਂ।
ਠੀਕ ਹੈ। ਨੱਕ ਤੇ ਖੋਲ ਕੇ ਰੱਖ। ਚੱਲ।
ਦੋ, ਤਿੰਨ,
ਭਾਈ ਸਾਹਿਬ ਜੀ। ਭਾਈ ਸਾਹਿਬ ਜੀ।
ਚਾਰ। ਓ ਕਿੱਦਾਂ ਲੱਗ ਰਿਹਾ ਦੋਸਤੋ?
ਹੁਣ ਦੇਖੋ ਭਾਈ ਜੀ।
ਕਿੱਦਾਂ ਲੱਗ ਰਿਹਾ?
ਓ ਹੋਏ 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 ਹੋਏ।
ਓ ਬੱਦੋ ਬੱਦੀ।
ਭਾਈ ਜੀ, ਹੁਣ ਭਾਈ ਜੀ, ਭਾਈ ਜੀ, ਬੱਦੋ ਬੱਦੀ ਕਰਕੇ ਦਿਖਾਵਾਂ।
ਦੇਖ, ਉਹ ਕੱਪੜੇ ਵੀ ਨੇ ਇੱਧਰ। ਇਹਨੂੰ ਕਹਿੰਦੇ ਨਜ਼ਾਰੇ। ਬੜੇ ਬੁੱਲੇ ਲੁੱਟੇ ਆ ਜਵਾਨੀ ਵਿੱਚ ਨੀ। ਓਏ, ਨਜ਼ਾਰੇ ਨੇ ਨਜ਼ਾਰੇ। ਕੀ ਹਾਲ ਹੈ ਜੋਤ? ਹੈਲੋ ਬੁਲਾਓ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਨਹੀਂ ਕਰੀਦਾ? ਉਹ ਸਤਿ ਸ੍ਰੀ ਅਕਾਲ ਤੇ ਕਰ ਦੇ। ਹੈਂ? ਉੱਚੀ ਬੋਲ। ਦੇਖ ਲੈ ਫਿਰ, ਨਹਾਣ ਨਹੀਂ ਦਊਂਗਾ।
ਉਹਦੇ ਸਾਰੇ ਨਹਾ ਰਹੇ ਨੇ ਉਹਦੇ ਵਿੱਚ, ਦੇਖ ਜਾ ਕੇ, ਜਾ ਕੇ ਦੇਖ। ਜਾ ਦੇਖ ਲੈ।
ਮੈਂ ਲੈ ਕੇ ਜਾਊਂਗਾ ਇਹਨੂੰ।
ਜੀ ਫੇਰ ਵੜ ਗਏ।
ਹਾਂਜੀ ਜੀ।
ਖਿਲਾਰੇ ਪਾ ਰਹੇ ਪੂਰੇ।
ਹੋਰ ਇੰਜੋਏ ਹੋ ਰਿਹਾ ਹੈ।
Full enjoy.
Yes.
ਵੱਟੋ ਵੱਟੀ। ਝੋਨਾ ਮੈਨੂੰ ਲੱਗਦਾ ਤੁਸੀਂ ਓ ਲਾ ਰਹੇ ਸੀ।
ਨਾ। ਹਾਂ, ਹਾਂਜੀ।
ਤੂੰ ਲਾ ਰਿਹਾ ਸੀ? ਤੂੰ ਵੀ ਝੋਨਾ ਲਾਇਆ ਸੀ?
ਲਾਇਆ ਨਹੀਂ, ਲਾਇਆ ਨਹੀਂ।
ਇਹਨੇ ਲਾਇਆ ਹੋਣਾ।
ਨਾ, ਕਿਸੇ ਨੇ ਨਹੀਂ।
ਹਾਂ ਵੀ, ਤੂੰ ਵੀ ਆ ਗਿਆ ਟਿਊਸ਼ਨ ਤੋਂ?
ਹਾਂਜੀ। ਇਹ ਫੇਰ ਭਰ ਦਿੰਦੇ ਨੇ ਗੰਦੇ, ਮਿੱਟੀ 'ਚ ਨਹਾਂਦੇ ਨੇ। ਹਾਏ ਹਾਏ।
ਤੂੰ ਵੀ ਤਾਂ ਨਹਾਇਆ ਸੀ।
ਭਾਈ ਜੀ, ਆਪਾਂ ਤਾਂ ਏਦਾਂ ਚੱਲਦਾ।
ਹੁਣ ਤੇਰੀ ਸਲਾਹ ਹੋ ਰਹੀ ਹੈ, ਪਿੱਛੇ ਨੂੰ ਹੋ ਜਾ।
ਅੱਜ ਨਹੀਂ ਕੋਈ ਪੈਰ ਧੋਣੇ ਮੈਂ ਤਾਂ। ਓਏ, ਅੱਜ ਵੀ ਆ ਜੀ। ਕਿੱਧਰ?
ਆਹ ਦੇਖੋ ਟਿੱਡੂ ਡੋਨ, ਇਹਨੂੰ ਮੱਛੀ ਪਹਿਲਵਾਨ ਕਹਿੰਦੇ ਮੁੰਡੇ ਨੂੰ, ਮੱਛੀ ਪਹਿਲਵਾਨ।
ਇਹ ਜਾਂਦਾ।
ਉਹ ਜਾਂਦਾ ਦੇਖ, ਦੌੜ ਲਾਓ ਦੌੜ। 1, 2, 3, ਸਟਾਰਟ, ਗੋ।
ਉਹੀ ਜਿੱਤੇਗਾ।
ਉਹ ਦੇਖ ਮੱਛੀ ਪਹਿਲਵਾਨ ਜਾਂਦਾ। ਉਹ ਗਿਆ ਮੁੰਡਾ। ਕੀ ਹੋਇਆ ਇੱਥੇ? ਕੀ ਦੇਖ ਲਿਆ ਤੂੰ?
हेलो गाइस, तो हमने यहाँ पे एक मेंढक देखा, जिससे मेरा भाई बहुत डर गया। मैंने उसके ऊपर छोड़ दिया, वो गारे में जाके बैठ गया।
ਮੈਂ ਡੁਬਕੀ ਮਾਰਾਂ। ਵੀਰਾ, ਨੱਕ ਬੰਦ ਕਰੇ।
ਲੈ ਡੁਬਕੀ ਦੇਖ ਲਓ ਇਹਦੀ ਡੁਬਕੀ ਲੈ। ਆਹ ਤੇਰੀ ਡੁਬਕੀ ਹੈ।
तो हम पुशअप लगाएंगे, पुशअप।
ਉਹ ਵੀ ਮਾਰ ਛਾਲ ਭੱਜ ਕੇ, ਜੇ ਮੱਛੀ ਮਾਰਦੀ ਹੈ। ਮੱਛੀ ਪਹਿਲਵਾਨ ਉਹ ਵੀ।
ਆ ਮੱਛਾ ਪਹਿਲਵਾਨ ਹੈ।
ਇਹ ਮਾਰੂਗਾ, ਦੇਖੀ ਉਧਰ ਉਹ।
ਸਾਈਡ ਓਏ ਮੱਛੀ ਪਹਿਲਵਾਨ।
ਮੱਛੀ ਪਹਿਲਵਾਨ। ਆ ਮਾਰਦੀ ਹੈ ਮੱਛੀ ਜਿਵੇਂ ਛਾਲਾਂ।
ਪੱਟਾ ਚੱਲ, ਡੁਬਕੀ ਦਾ ਚੈਲੰਜ।